ਮਾਈਕ ਥੱਲੇ ਕਰ ਲਓ।
ਮੈਂ
ਜਦੋਂ ਤੁਸੀਂ ਸੈੱਟ ਹੋ ਜਾਓਗੇ, ਆਪਾਂ ਉਦੋਂ ਸ਼ੁਰੂ ਕਰਾਂਗੇ, ਪਲੀਜ਼।
ਇੱਕ ਮਿੰਟ ਚੁੱਪ ਦਾ ਦਾਨ ਬਖਸ਼ੋ। ਮੈਂ ਇੱਕ ਸਾਰੇ ਮੀਡੀਆ ਸੱਜਣਾਂ ਨੂੰ ਇੱਕ ਬੇਨਤੀ ਕਰਨੀ ਹੈ, ਜਿੱਥੇ ਇਹਦੀ ਗੱਲ ਕਰਨੀ ਹੈ, ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖੀ ਆ, ਉਹਨੂੰ ਪੜ੍ਹ ਕੇ ਸੁਣਾਉਣੀ ਹੈ, ਉਹ ਬਾਅਦ ਚ ਉਹ ਬਾਅਦ ਚ ਕਰੂੰਗਾ।
ਥੋੜਾ ਜਿਹਾ ਧਿਆਨ ਦਿਓ, ਮਾਈਕ ਥੱਲੇ ਕਰ ਲਓ। ਮਾਈਕ ਥੱਲੇ ਕਰ ਲਓ ਯਾਰ।
ਮਾਈਕ ਥੱਲੇ ਕਰ, ਚਿੱਠੀ ਪੜ੍ਹਨੀ ਆ।
ਮੀਟਿੰਗ ਹੋਈ ਖੇਤੀ ਮੰਤਰੀ ਨਾਲ, ਅਧਿਕਾਰੀ ਸੀ। ਜਿਹੜਾ ਡਰਾਫਟ ਪਾਲਿਸੀ ਭਾਰਤ ਸਰਕਾਰ ਨੇ ਭੇਜੀ ਹੈ, ਅਸੀਂ ਉਹਨੂੰ ਆਊਟਰਾਈਟਲੀ ਰਿਜੈਕਟ ਕੀਤਾ ਹੈ। ਅਸੀਂ ਕਿਹਾ ਹੈ ਵੀ ਇਹ ਸਰਕਾਰ ਦੀ, ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ। ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਹਾਂ, ਉਹਨਾਂ ਨੂੰ ਨਵੇਂ ਢੰਗ ਨਾਲ ਲਾਗੂ ਕਰਨ ਦੀ ਇਹ ਖੇਡ ਹੈ। ਜੇ ਇਹ ਲਾਗੂ ਕਰੋਗੇ, ਅਸੀਂ ਪਹਿਲੇ ਨਾਲੋਂ ਵੱਡਾ ਅੰਦੋਲਨ ਕਰਾਂਗੇ। ਤੇ ਇਹਦੇ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ। ਸਾਰਿਆਂ ਦੇ ਕੰਸੈਂਸਸ ਇਹੋ ਸੀ ਵੀ ਸਾਰੀਆਂ ਜਥੇਬੰਦੀਆਂ ਨੇ ਇਹਦਾ ਡਟ ਕੇ ਵਿਰੋਧ ਕੀਤਾ ਤੇ ਮੰਤਰੀ ਜੀ ਨੇ ਭਰੋਸਾ ਦਿੱਤਾ ਵੀ ਅਸੀਂ ਪੋਜ਼ਿਟਿਵ ਰਿਸਪੌਂਸ ਦੇਵਾਂਗੇ, ਹਾਲੇ ਕੁਝ ਹੋਰ ਬੁੱਧੀਜੀਵੀਆਂ ਨੂੰ ਕੰਸਲਟ ਕਰਨਾ। ਅਸੀਂ ਪਹਿਲਾਂ ਆਫੀਸਰ ਦੀ ਰਾਏ ਲੈ ਲਈ ਤੇ ਅਸੀਂ ਤੁਹਾਡੇ ਨਾਲ ਹੋਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੈਂਬਲੀ ਦਾ ਇਜਲਾਸ ਬੁਲਾ ਕੇ ਇਹਨੂੰ ਪਾਲਿਸੀ ਨੂੰ ਰਿਜੈਕਟ ਕਰੋ।
ਆਲ ਪਾਰਟੀ ਮੀਟਿੰਗ ਦੀ ਵੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਮਸਲਾ ਬੜਾ ਵੱਡਾ ਹੈਗਾ।
ਨਹੀਂ, ਇਹ ਨਹੀਂ ਕੋਈ ਗੱਲ ਹੋਈ। ਅਸੀਂ ਉਹਨਾਂ ਨੂੰ ਕਿਹਾ ਸੀ ਅਸੈਂਬਲੀ 'ਚ ਇਹਨੂੰ ਰਿਜੈਕਟ ਕਰੋ, ਇਹ ਉਹਨਾਂ ਨੇ ਕਿਹਾ ਵੀ ਅਸੀਂ ਕਰਦੇ ਹਾਂ।
ਰਾਜੇਵਾਲ ਸਾਹਿਬ, ਤੁਹਾਨੂੰ ਉਹਦੀ ਕਿਹੜੀ ਮੱਤ ਤੇ ਲੱਗਦਾ ਜੀ? ਕਿਉਂਕਿ ਆਮ ਲੋਕਾਂ ਨੂੰ ਅਜੇ ਸਮਝ ਨਹੀਂ ਆ ਰਿਹਾ ਜੀ ਇਹ ਖੇਤੀ ਖਰੜਾ ਕੀ ਹੈ।
ਡਰਾਫਟ ਪਾਲਿਸੀ ਹੈ ਮਾਰਕੀਟਿੰਗ ਦੀ, ਕਿਉਂਕਿ ਮਾਰਕੀਟਿੰਗ ਜਿਹੜਾ ਸਟੇਟ ਸਬਜੈਕਟ ਹੈ, ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਸਟੇਟ ਸਬਜੈਕਟ ਹੈ। ਭਾਰਤ ਸਰਕਾਰ ਇਨਡਾਇਰੈਕਟਲੀ ਸਟੇਟਾਂ ਦੇ ਅਧਿਕਾਰ ਖੋਹੀ ਜਾ ਰਹੀ ਹੈ ਔਰ ਸਟੇਟਾਂ ਮਿਊਨਿਸਪੈਲਿਟੀਆਂ ਬਣਾ ਕੇ ਰੱਖ ਦਿੱਤੀਆਂ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਜਾਂ ਐਗਰੀਕਲਚਰ ਮਾਰਕੀਟਿੰਗ 'ਚ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਸੈਂਟਰ ਦੀ ਇੰਟਰਫੀਰੈਂਸ। ਅਸੀਂ ਉਹਨਾਂ ਨੂੰ ਕਿਹਾ ਜਿਹੜੇ ਸਾਈਲੋ ਬਣਾਉਣ ਨੂੰ ਕਹਿੰਦੇ ਆ ਤੁਸੀਂ, ਅਸੀਂ ਪੰਜਾਬ 'ਚ ਜਿਹੜਾ ਮਾਰਕੀਟਿੰਗ ਸਿਸਟਮ ਹੈ, ਦੁਨੀਆ ਦਾ ਸਭ ਤੋਂ ਬਿਹਤਰੀਨ ਹੈ। ਹਰਿਆਣੇ ਨੇ ਸਾਡੀ ਨਕਲ ਕੀਤੀ ਹੈ, ਹੋਰ ਕਿਸੇ ਸਟੇਟ 'ਚ ਹੈ ਨਹੀਂ ਇਹ। ਇਸ ਕਰਕੇ ਜਿਹੜੇ ਸਾਈਲੋ ਉਹ ਬਣਾਉਣ ਨੂੰ ਕਹਿੰਦੇ ਨੇ ਅੰਬਾਨੀਆਂ ਅਡਾਨੀਆਂ ਦੇ, ਹੁਣ ਮੰਡੀਆਂ ਬਣ ਗਈਆਂ ਬਹੁਤ ਵਧੀਆ, ਉਹ ਮਾਰਕੀਟ ਫੀਸ ਦੇ ਨਾਲ ਸਰਕਾਰ ਆਪਣੇ ਬਣਾਵੇ ਸਾਈਲੋ, ਤਾਂ ਕਿ ਅਸੀਂ ਕਿਸੇ ਨੂੰ ਬਾਹਰੋਂ ਐਂਟਰ ਨਹੀਂ ਹੋਣ ਦੇਣਾ। ਸਾਡੇ ਸਾਹਮਣੇ ਮਿਸਾਲ ਹੈ ਹਿਮਾਚਲ ਦੀ, ਅਸੀਂ ਮਿਸਾਲ ਦਿੱਤੀ ਸੀ। ਅਡਾਨੀ ਸੇਬ ਦੀ ਮਾਰਕੀਟ 'ਚ ਐਂਟਰ ਕੀਤਾ। ਜਿਹੜਾ ਇਹਨਾਂ ਦਾ ਖਾਸਾ ਹੈ ਕਾਰਪੋਰੇਟਸ ਦਾ ਵੀ ਆਪਣੇ ਕੰਪੀਟੀਟਰ ਨੂੰ ਪਹਿਲਾਂ ਮਾਰਦੇ ਨੇ, ਉਹਨਾਂ ਨੇ ਸੇਬ ਦੇ ਰੇਟ ਪਹਿਲੇ ਸਾਲ ਆ ਕੇ ਡਬਲ ਕਰਤੇ, ਕਿਸਾਨ ਉੱਧਰ ਹੋ ਲਏ। 2 ਸਾਲ ਮਹਿੰਗੇ ਖਰੀਦਦਾ ਰਿਹਾ, ਉਹ ਤੋਂ ਬਾਅਦ ਜਿਹੜਾ ਕੰਪੀਟੀਟਰ ਸੀ ਵਪਾਰੀ, ਉਹ ਭੱਜ ਗਿਆ। ਤੀਸਰੇ ਸਾਲ ਇੰਨੇ ਕ੍ਰੈਸ਼ ਕਰ ਗਏ ਰੇਟ, ਅੱਧ ਤੋਂ ਥੱਲੇ ਰਹਿ ਗਏ। ਤੇ ਹੁਣ ਕਿਸਾਨ ਉੱਥੇ ਚੀਕਾਂ ਮਾਰਦੇ ਨੇ, ਵਪਾਰੀ ਉੱਥੇ ਹੈ ਨਹੀਂ, ਇਹਦੀ ਮੋਨੋਪੋਲੀ ਹੈ। ਇਹੀ ਕੰਮ ਇਸ ਬਹਾਨੇ ਆ ਜਿਹੜਾ ਨਵਾਂ ਡਰਾਫਟ ਪਾਲਿਸੀ ਭੇਜੀ ਹੈ, ਇਹਦੇ ਬਹਾਨੇ ਉਹ ਮਾਰਕੀਟ ਖੋਹਣਾ ਚਾਹੁੰਦੇ ਆ। ਤੇ ਅਸੀਂ ਉਹਨੂੰ ਰਿਜੈਕਟ ਕੀਤਾ ਵੀ ਕਿਸੇ ਕੀਮਤ ਤੇ ਅਸੀਂ ਨਾ ਤਾਂ ਪ੍ਰਾਈਵੇਟ ਮਾਰਕੀਟ ਬਣਨ ਦੇਣੀ ਹੈ, ਨਾ ਅਸੀਂ ਚੱਲਣ ਦੇਣੀ ਹੈ।
ਸਟੇਟ ਕੋਲ ਇਹ ਰਾਈਟ ਹੈਗਾ ਕਿ ਉਹ ਰਿਜੈਕਟ ਵੀ ਕਰ ਸਕਦਾ?
ਕਰ ਸਕਦੇ ਆ, ਕਿਉਂਕਿ ਐਗਰੀਕਲਚਰ ਕਨਸਟੀਟਿਊਸ਼ਨ ਚ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਦੋਵੇਂ ਸਟੇਟ ਸਬਜੈਕਟ ਨੇ। ਬਲਕਿ ਅਸੀਂ ਤਾਂ ਉਹਨਾਂ ਨੂੰ ਅੱਜ ਇਹ ਵੀ ਕਿਹਾ ਵੀ ਜਿਹੜਾ ਡੈਮਸ ਨੇ ਜਾਂ ਪਾਣੀ ਹੈ, ਇਹ ਵੀ ਸਟੇਟ ਸਬਜੈਕਟ ਹੈ। ਤੁਸੀਂ ਜਿਹੜਾ ਡੈਮ ਸੇਫਟੀ ਐਕਟ ਮੰਨ ਲਿਆ, ਉਹਦੇ ਨਾਲ ਸਾਡਾ ਭਾਖੜਾ ਡੈਮ ਤੇ ਪੌਂਗ ਡੈਮ ਸੈਂਟਰ ਦੇ ਕੰਟਰੋਲ ਚਲੇ ਗਏ, ਉਹ ਵੀ ਅਸੈਂਬਲੀ 'ਚ ਰੱਖ ਕੇ ਰਿਜੈਕਟ ਕਰੋ।
ਰਾਜੇਵਾਲ ਸਾਹਿਬ, ਇਹ ਵਕਾਰੀ ਸਵਾਲ ਕਿਉਂ ਬਣਾ ਲਿਆ ਕੇਂਦਰ ਸਰਕਾਰ ਨੇ? ਤੁਸੀਂ ਲੰਬਾ ਟਾਈਮ
ਦੇਖੋ, ਕੇਂਦਰ, ਗੱਲ ਸਮਝੋ, ਮੈਂ ਤੁਹਾਡਾ ਸਵਾਲ ਸਮਝ ਗਿਆ। ਕੇਂਦਰ ਸਰਕਾਰ ਕਾਰਪੋਰੇਟਸ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਨਹੀਂ ਹੈ। ਸਹੀ ਮਾਇਨੇ ਵਿੱਚ ਅਡਾਨੀ ਦੀ ਸਰਕਾਰ ਹੈ। ਉਹ ਹਰ ਵਿੰਗੇ ਟੇਢੇ ਢੰਗ ਨਾਲ ਖੇਤੀ ਨੂੰ ਕਾਰਪੋਰੇਟ ਦੇ ਹੱਥ 'ਚ ਦੇਣਾ ਚਾਹੁੰਦੇ ਆ, ਖੇਤੀ ਮਾਰਕੀਟ ਨੂੰ ਕਾਰਪੋਰੇਟ ਦੇ ਹੱਥ 'ਚ ਦੇਣਾ ਚਾਹੁੰਦੇ ਆ। ਇਸ ਕਰਕੇ ਉਹ ਕਹਿਣ ਸ਼ਬਦਾਵਲੀ ਜਿੰਨੀ ਮਰਜ਼ੀ ਪਾਲਿਸ਼ਡ ਵਰਤਣ, ਪਰ ਘੁੰਮ ਘੁਮਾ ਕੇ ਉਹ ਫਿਰ ਕਾਰਪੋਰੇਟ ਦੇ ਹੱਥ ਜਾਂਦੇ ਆ, ਜਿਹੜੇ ਨਾ ਤਾਂ ਇੱਥੇ ਦੇ ਆਮ ਲੋਕਾਂ ਦੇ ਹਿੱਤ 'ਚ ਹੈ, ਨਾ ਉਹ ਕਿਸਾਨਾਂ ਦੇ ਹਿੱਤ 'ਚ ਹੈ। ਹੋ ਗਿਆ। ਮੈਂ ਚਿੱਠੀ ਮੈਂ ਹੁਣ ਇਹਨੂੰ ਥੋੜਾ ਧਿਆਨ ਨਾਲ ਸੁਣੋ। ਮੈਂ ਜਿਹੜੀ ਚਿੱਠੀ ਚੀਫ ਜਸਟਿਸ ਨੂੰ ਭਾਰਤ ਦੀ ਸੁਪਰੀਮ ਕੋਰਟ ਦੇ ਨੂੰ ਮੈਂ ਚਿੱਠੀ ਲਿਖੀ ਹੈ, ਵਿਸ਼ਾ ਲਿਖਿਆ ਕਿਸਾਨਾਂ ਤੇ ਪੰਜਾਬੀਆਂ ਦੇ ਸੰਵਿਧਾਨਕ ਅਧਿਕਾਰਾਂ ਉੱਤੇ ਸਰਕਾਰੀ ਜ਼ਬਰ ਅਤੇ ਧੱਕੇਸ਼ਾਹੀ ਸੰਬੰਧੀ। ਸ਼੍ਰੀਮਾਨ ਜੀ, ਮੈਂ ਜਾਣਬੁੱਝ ਕੇ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਆਪ ਜੀ ਨੂੰ ਇਹ ਖੱਤ ਲਿਖ ਰਿਹਾ ਹਾਂ। ਇਹ ਲਿਖ ਵੀ ਉਸ ਸਮੇਂ ਰਿਹਾ ਹਾਂ ਜਦੋਂ ਭਾਰਤ ਦੇ ਲੋਕਤੰਤਰ ਦੀਆਂ ਭਾਰਤ ਦੀਆਂ ਹੀ ਸਰਕਾਰਾਂ ਧੱਜੀਆਂ ਉਡਾ ਰਹੀਆਂ ਹਨ, ਜੋ ਸਪਸ਼ਟ ਦਿਖ ਰਹੀਆਂ ਹਨ, ਪਰ ਫਿਰ ਵੀ ਸਾਡੀ ਨਿਆਂਪਾਲਿਕਾ ਮੂਕ ਦਰਸ਼ਕ ਬਣੀ ਬੈਠੀ ਹੈ। ਲੋਕਾਂ ਦੇ ਸੰਵਿਧਾਨਕ ਹੱਕਾਂ ਦੀ ਰਾਖੀ ਵਰਗੇ ਬੇਹੱਦ ਸੰਵੇਦਨਸ਼ੀਲ ਮੁੱਦੇ ਉੱਤੇ ਚੁੱਪ ਹੈ। ਇਹ ਨਹੀਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਇਹ ਮੁੱਦਾ ਧਿਆਨ ਵਿੱਚ ਨਹੀਂ। ਅਫਸੋਸ ਇਹ ਹੈ ਕਿ ਸਤਿਕਾਰਯੋਗ ਸੁਪਰੀਮ ਕੋਰਟ ਦੀਆਂ ਥੋੜੇ ਦਿਨ ਪਹਿਲਾਂ ਕਿਸਾਨ ਨੇਤਾ ਸਰ ਜਗਜੀਤ ਸਿੰਘ ਡੱਲੇਵਾਲ, ਜੋ ਪੰਜਾਬ ਹਰਿਆਣਾ ਦੇ ਖਨੌਰੀ ਬਾਰਡਰ ਤੇ ਮਰਨ ਵਰਤ ਉੱਤੇ ਬੈਠੇ ਹਨ, ਸੰਬੰਧੀ ਭਾਰਤ, ਹਰਿਆਣਾ ਤੇ ਪੰਜਾਬ ਸਰਕਾਰਾਂ ਨੂੰ ਦਿੱਤੀਆਂ ਗਈਆਂ ਢਿੱਲੀਆਂ ਹਦਾਇਤਾਂ ਕਾਰਨ ਹੈ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਅਤੇ ਪੰਜਾਬੀਆਂ ਦੇ ਜਜ਼ਬੇ ਅਤੇ ਉਹਨਾਂ ਦੀ ਮਾਨਸਿਕਤਾ ਨੂੰ ਸਮਝੋ। ਦੇਸ਼ ਦੇ ਕੇਵਲ 1.5% ਰਕਬੇ ਵਿੱਚ ਵਸਦੇ ਇੱਥੋਂ ਦੇ ਲੋਕ ਸਦੀਆਂ ਤੋਂ ਹਰ ਜ਼ੁਲਮ ਦੇ ਖਿਲਾਫ ਲੜਦੇ ਆਏ ਹਨ। ਜਦੋਂ ਮੁਗਲ ਕਾਲ ਸਮੇਂ ਜਾਬਰ ਧਾੜਵੀ ਦਿੱਲੀ ਨੂੰ ਲੁੱਟ ਕੇ ਉੱਥੋਂ ਧੀਆਂ ਨੂੰ ਬੰਦੀ ਬਣਾ ਕੇ ਅਫਗਾਨਿਸਤਾਨ ਵੱਲ ਲਿਜਾਇਆ ਕਰਦੇ ਸਨ, ਉਦੋਂ ਸਾਡੇ ਪੂਰਵਜ ਉਹਨਾਂ ਦਾ ਡਟ ਕੇ ਮੁਕਾਬਲਾ ਕਰਦੇ ਅਤੇ ਬੰਦੀ ਬਣਾਈਆਂ ਧੀਆਂ ਨੂੰ ਛੁਡਾ ਕੇ ਘਰੋਂ ਘਰੀ ਉਹਨਾਂ ਦੇ ਵਾਰਸਾਂ ਕੋਲ ਪਹੁੰਚਾਇਆ ਕਰਦੇ ਸਨ। ਇਤਿਹਾਸ ਗਵਾਹ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਣ ਵਾਲੇ ਅਤੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟਣ ਵਾਲੇ ਦੇਸ਼ ਦੇ ਯੋਧਿਆਂ ਵਿੱਚੋਂ 90% ਤੋਂ ਵੱਧ ਪੰਜਾਬੀ ਸਨ। ਅੱਜ ਵੀ ਦੇਸ਼ ਦੀ ਖੜਕ ਪੰਜਾਬ ਹੈ। ਜਦੋਂ ਵੀ ਚੀਨ ਜਾਂ ਪਾਕਿਸਤਾਨ ਵੱਲੋਂ ਦੇਸ਼ ਉੱਤੇ ਹਮਲਾ ਹੋਇਆ, ਪੰਜਾਬੀਆਂ ਦੇ ਪੁੱਤ ਫੌਜੀ ਦੇਸ਼ ਦੀ ਹਿੱਕ ਡਾਹ ਕੇ ਲੜੇ, ਦੇਸ਼ ਲਈ ਹਿੱਕ ਡਾਹ ਕੇ ਲੜੇ। ਚੀਨ ਦੀ 1962 ਦੀ ਜੰਗ ਤੋਂ ਬਾਅਦ ਦੇਸ਼ ਦੀ ਡਿਫੈਂਸ ਦੀ ਰੱਖਿਆ ਲਈ ਇਕੱਲੇ ਪੰਜਾਬੀਆਂ ਨੇ 17 ਕੁਇੰਟਲ 20 ਕਿਲੋ ਸੋਨਾ ਅਤੇ ਬਾਕੀ ਦੇਸ਼ ਨੇ ਕੇਵਲ 18 ਕਿਲੋ ਸੋਨਾ ਦਾਨ ਕੀਤਾ। ਜਦੋਂ ਦੇਸ਼ ਅੰਨ ਸੰਕਟ ਵਿੱਚ ਫਸਿਆ ਤਾਂ ਪੰਜਾਬ ਦੇ ਕਿਸਾਨਾਂ ਨੇ 1966-67 ਤੋਂ 1970 ਤੱਕ ਦੇਸ਼ ਨੂੰ ਅੰਨ ਦੇ ਘਾਟੇ ਦੀ ਥਾਂ ਆਤਮ ਨਿਰਭਰ ਹੀ ਨਹੀਂ, ਫੂਡ ਸਰਪਲਸ ਦੇਸ਼ ਵੀ ਬਣਾਇਆ। ਭਾਵੇਂ ਕੋਈ ਆਫਤ ਆਵੇ, ਮਦਦ ਲਈ ਪੰਜਾਬੀ ਹਮੇਸ਼ਾ ਮੋਹਰੀ ਰਹੇ। ਪੰਜਾਬੀਆਂ ਨਾਲ ਇਸ ਦੇ ਬਾਵਜੂਦ ਕੇਂਦਰੀ ਹੁਕਮਰਾਨਾਂ ਨੇ ਜੋ ਸਲੂਕ ਕੀਤਾ, ਉਹ ਅਫਸੋਸਨਾਕ ਹੀ ਨਹੀਂ, ਨਿੰਦਣਯੋਗ ਵੀ ਹੈ। ਸ਼੍ਰੀਮਾਨ ਜੀ, ਇਹ ਸਾਰਾ ਜੱਗ ਜਾਣਦਾ ਹੈ ਕਿ 1982 ਵਿੱਚ ਜਦੋਂ ਭਜਨ ਲਾਲ ਹਰਿਆਣਾ ਦੇ ਮੁੱਖ ਮੰਤਰੀ ਸਨ, ਉਦੋਂ ਦੇਸ਼ ਦੀ ਰਾਜਧਾਨੀ ਵਿੱਚ ਏਸ਼ੀਅਨ ਖੇਡਾਂ ਹੋਈਆਂ। ਭਜਨ ਲਾਲ ਦੀ ਸਰਕਾਰ ਨੇ ਪੰਜਾਬੀਆਂ ਨੂੰ ਨਾ ਕੇਵਲ ਦਿੱਲੀ ਜਾਣ ਤੋਂ ਰੋਕਿਆ, ਸਗੋਂ ਬੱਸਾਂ ਕਾਰਾਂ ਵਿੱਚ ਉਤਾਰ ਕੇ ਜ਼ਲੀਲ ਵੀ ਕੀਤਾ। ਉਦੋਂ ਵੀ ਦੇਸ਼ ਦੇ ਕੇਂਦਰੀ ਹੁਕਮਰਾਨ ਅਤੇ ਸਾਡੀ ਜੁਡੀਸ਼ਰੀ ਮੂਕ ਦਰਸ਼ਕ ਬਣੀ ਰਹੀ। ਦਿੱਲੀ ਅਤੇ ਦੇਸ਼ ਵਿੱਚ ਵੱਖ-ਵੱਖ ਥਾਵਾਂ ਉੱਤੇ ਹੋਈ ਸਿੱਖਾਂ ਦੀ 1984 ਵਾਲੀ ਨਸਲਕੁਸ਼ੀ ਸਿੱਖਾਂ ਦੇ ਮਨਾਂ ਵਿੱਚ ਸਦੀਆਂ ਤੱਕ ਧੁਖਦੀ ਰਹੇਗੀ। ਇੱਕ ਵਾਰ ਫੇਰ 2020-21 ਵਿੱਚ ਦਿੱਲੀ ਦੀਆਂ ਬਰੂਹਾਂ ਉੱਤੇ ਹੋਇਆ ਇਤਿਹਾਸਕ ਕਿਸਾਨ ਅੰਦੋਲਨ ਕੇਂਦਰ ਵੱਲੋਂ ਕਿਸਾਨਾਂ ਨਾਲ ਕੀਤੀ ਧੱਕੇਸ਼ਾਹੀ ਦੀ ਮੂੰਹ ਬੋਲਦੀ ਤਸਵੀਰ ਹੈ। ਕੇਂਦਰ ਸਰਕਾਰ ਨੇ ਦਿੱਲੀ ਵੱਲ ਜਾਂਦੇ ਸਾਰੇ ਕੌਮੀ ਮਾਰਗ ਬੈਰੀਕੇਡ ਲਾ ਕੇ 13 ਮਹੀਨੇ ਬੰਦ ਕਰੀ ਰੱਖੇ। ਕਿਸਾਨਾਂ ਦਾ ਇਹ ਅੰਦੋਲਨ ਵਿਸ਼ਵ ਭਰ ਵਿੱਚ ਸਭ ਤੋਂ ਲੰਬਾ ਸਮਾਂ ਚੱਲਣ ਵਾਲਾ, ਸਭ ਤੋਂ ਵੱਧ ਸ਼ਾਂਤਮਈ ਅਤੇ ਸਭ ਤੋਂ ਵੱਧ ਸ਼ਮੂਲੀਅਤ ਵਾਲਾ ਅੰਦੋਲਨ ਇਤਿਹਾਸਕ ਹੋ ਨਿਬੜਿਆ। ਕੌਮੀ ਸ਼ਾਹਰਾਹ ਕੇਂਦਰ ਸਰਕਾਰ ਨੇ ਗੈਰ ਸੰਵਿਧਾਨਕ ਤਰੀਕੇ ਨਾਲ ਕਿਉਂ ਰੋਕੇ? ਸਾਡੇ ਜੁਡੀਸ਼ੀਅਲ ਸਿਸਟਮ ਨੇ ਕੱਖ ਨਹੀਂ ਕੀਤਾ। ਸਰਕਾਰ ਨੇ ਆਪਣੇ ਬਣਾਏ ਤਿੰਨ ਕਾਲੇ ਕਾਨੂੰਨ ਦੁਬਾਰਾ ਪਾਰਲੀਮੈਂਟ ਵਿੱਚ ਅਜਲਾਸ ਸੱਦ ਕੇ ਵਾਪਸ ਲੈ ਲਏ। ਫਸਲਾਂ ਦੀ ਐਮਐਸਪੀ ਅਤੇ ਬਾਕੀ ਮੰਗਾਂ ਹੱਲ ਕਰਨ ਦਾ ਲਿਖਤੀ ਭਰੋਸਾ ਦੇ ਕੇ ਕੇਂਦਰ ਸਰਕਾਰ ਅਜੇ ਚੁੱਪ ਹੈ। ਸ਼੍ਰੀਮਾਨ ਜੀ, ਕਿਸਾਨ ਜਿਸ ਨੂੰ ਸਾਰਾ ਦੇਸ਼ ਅੰਨਦਾਤਾ ਕਹਿੰਦਾ ਹੈ, ਕੋਈ ਹੁਕਮਰਾਨਾਂ ਦੇ ਸਿਆਸੀ ਵਿਰੋਧੀ ਨਹੀਂ। ਉਹ ਸਭ ਤੋਂ ਸਖਤ ਮਿਹਨਤ ਕਰਕੇ ਵੀ ਸਰਕਾਰ ਦੀ ਕਿਸਾਨ ਵਿਰੋਧੀ ਨੀਤੀਆਂ ਕਾਰਨ ਕਰਜ਼ੇ ਵਿੱਚ ਫਸੇ ਹੋਏ ਹਨ। ਸਾਰੇ ਦੇਸ਼ ਵਿੱਚ ਲੱਖਾਂ ਕਿਸਾਨ ਖੁਦਕੁਸ਼ੀਆਂ ਕਰ ਗਏ, ਕਿਸੇ ਸਰਕਾਰ ਨੂੰ ਪਰਵਾਹ ਨਹੀਂ। ਸਰਕਾਰ ਕੋਲ ਅਮੀਰ ਲੋਕ, ਖਾਸ ਕਰ ਕਾਰਪੋਰੇਟ ਘਰਾਣਿਆਂ ਲਈ ਕਰਜ਼ਾ ਮਾਫ ਕਰਨ ਲਈ ਲੱਖਾਂ ਕਰੋੜ ਹਨ, ਪਰ ਅੰਨਦਾਤੇ ਲਈ ਸਰਕਾਰ ਦਾ ਖਜ਼ਾਨਾ ਹਮੇਸ਼ਾ ਖਾਲੀ ਹੀ ਰਹਿੰਦਾ ਹੈ। ਸ਼੍ਰੀਮਾਨ ਜੀ, ਇੱਕ ਵਾਰ ਫੇਰ ਪੰਜਾਬ ਦੇ ਕਿਸਾਨ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਲੈ ਕੇ ਫਰਵਰੀ 24 ਤੋਂ ਲਗਾਤਾਰ ਅੰਦੋਲਨ ਕਰ ਰਹੇ ਹਨ। ਉਹ ਸ਼ਾਂਤਮਈ ਰੋਸ ਵਜੋਂ ਆਪਣੇ ਦੇਸ਼ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਹਨ। ਜਿਵੇਂ ਬਾਰਡਰ ਉੱਤੇ 2020 ਵਿੱਚ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਜਾਣ ਤੋਂ ਰੋਕਣ ਲਈ ਬੈਰੀਕੇਡ ਲਾ ਕੇ ਕਿੱਲ ਗੱਡੇ ਸਨ, ਉਸੇ ਤਰ੍ਹਾਂ ਇਸ ਵਾਰ ਵੀ ਹਰਿਆਣਾ ਤੇ ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣੇ ਦੇ ਸ਼ੰਭੂ ਅਤੇ ਖਨੌਰੀ ਆਦਿ ਬਾਰਡਰਾਂ ਉੱਤੇ ਕੰਕਰੀਟ ਦੇ ਸੱਤ-ਸੱਤ ਪੜਤਾਂ ਵਿੱਚ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ। ਇਹੋ ਨਹੀਂ, ਸਰਕਾਰ ਨੇ ਜ਼ਬਰ ਨਾਲ ਹੁਣ ਤੱਕ ਕਿਸਾਨਾਂ ਉੱਤੇ ਗੋਲੀਆਂ ਚਲਾਈਆਂ, ਅੱਥਰੂ ਅਤੇ ਜ਼ਹਿਰੀਲੀਆਂ ਗੈਸਾਂ ਛੱਡੀਆਂ, ਕੈਮੀਕਲ ਵਾਲੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਕਿਸਾਨਾਂ ਨੂੰ ਕੁੱਟ-ਕੁੱਟ ਕੇ ਹੱਡੀਆਂ ਤੋੜੀਆਂ। ਇੱਕ ਕਿਸਾਨ ਸ਼ੁਭਕਰਨ ਸਿੰਘ ਦੀ ਗੋਲੀ ਨਾਲ ਸ਼ਹੀਦ ਕੀਤਾ, ਕਈਆਂ ਦੀਆਂ ਦੋਵੇਂ ਅੱਖਾਂ ਗਈਆਂ। 450 ਤੋਂ ਵੱਧ ਕਿਸਾਨ ਹੁਣ ਤੱਕ ਜ਼ਖਮੀ ਹੋਏ। ਸਰਕਾਰ ਨੇ ਨੈਸ਼ਨਲ ਹਾਈਵੇ ਲਗਾਤਾਰ ਬੰਦ ਕੀਤੇ ਹੋਏ ਹਨ। ਹੁਣ ਵੀ ਜਦੋਂ ਨਿਹੱਥੇ ਕਿਸਾਨ 101 ਇੱਕ ਦੇ ਜਥੇ ਬਣਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸ਼ਾਂਤਮਈ ਦਿੱਲੀ ਵੱਲ ਵਧਦੇ ਹਨ, ਤਾਂ ਉਹਨਾਂ ਉੱਤੇ ਅਣਮਨੁੱਖੀ ਤਸ਼ੱਦਦ ਕੀਤਾ ਜਾਂਦਾ ਹੈ। ਸ਼੍ਰੀਮਾਨ ਜੀ, ਤੰਗ ਆ ਕੇ ਕਿਸਾਨ ਆਗੂ ਸਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠ ਗਏ ਹਨ। ਇੱਕ ਮਹੀਨਾ ਹੋਣ ਵਾਲਾ ਹੈ, ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ। ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ, ਹਰਿਆਣਾ ਤੇ ਕੇਂਦਰ ਸਰਕਾਰ ਨੂੰ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਦੇ ਤਾਂ ਹੁਕਮ ਕੀਤੇ ਹਨ, ਪਰ ਮਾਨਯੋਗ ਅਦਾਲਤ ਕਿਸਾਨਾਂ ਦੇ ਰਾਹ ਰੋਕਣ ਲਈ ਬੈਰੀਕੇਡ ਲਾਉਣ ਉੱਤੇ ਕਿਉਂ ਚੁੱਪ ਹੈ? ਕੀ ਸਾਨੂੰ ਦੱਸੋਗੇ ਕਿ ਸੰਵਿਧਾਨ ਦੀ ਕਿਹੜੀ ਧਾਰਾ ਹੈ ਜੋ ਕਿਸਾਨਾਂ ਨੂੰ ਆਪਣੀ ਰਾਜਧਾਨੀ ਦਿੱਲੀ ਜਾ ਕੇ ਸ਼ਾਂਤਮਈ ਰੋਸ ਅਤੇ ਸ਼ਾਂਤਮਈ ਅੰਦੋਲਨ ਤੋਂ ਰੋਕਦੀ ਹੈ? ਹਰਿਆਣਾ ਤੇ ਕੇਂਦਰ ਸਰਕਾਰ ਨੂੰ ਸੰਵਿਧਾਨ ਦੀ ਕਿਹੜੀ ਧਾਰਾ ਹੈ ਜੋ ਉਹਨਾਂ ਨੂੰ ਬੈਰੀਕੇਡ ਲਾ ਕੇ ਸਮੁੱਚੇ ਪੰਜਾਬੀਆਂ ਦਾ ਰਾਹ ਬੰਦ ਕਰਨ ਦੀ ਆਗਿਆ ਦਿੰਦੀ ਹੋਵੇ? ਇਹ ਕੌਮੀ ਸ਼ਾਹਰਾਹ ਬੰਦ ਹੋਣ ਨਾਲ ਪੰਜਾਬ ਦੇ ਵਪਾਰ, ਇੰਡਸਟਰੀ ਅਤੇ ਆਮ ਲੋਕਾਂ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ? ਕੀ ਪੰਜਾਬੀ ਵਿਦੇਸ਼ੀ ਜਾਂ ਦੇਸ਼ ਦੇ ਦੁਸ਼ਮਣ ਹਨ? ਅਸੀਂ ਆਪ ਜੀ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਜਦੋਂ ਸਰਕਾਰਾਂ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੀਆਂ ਹੋਣ ਤਾਂ ਸਾਡੀ ਜੁਡੀਸ਼ਰੀ ਕਿਉਂ ਚੁੱਪ ਹੈ? ਪੰਜਾਬੀਆਂ ਅੰਦਰ ਬੇਗਾਨਗੀ ਦੀ ਭਾਵਨਾ ਕਿਉਂ ਪੈਦਾ ਕਰਦੇ ਹੋ? ਸ਼੍ਰੀਮਾਨ ਜੀ, ਕੇਂਦਰੀ ਹੁਕਮਰਾਨਾਂ ਦਾ ਵਤੀਰਾ ਕਿਸੇ ਪੱਖੋਂ ਵੀ ਸੰਵਿਧਾਨਕ ਨਹੀਂ। ਇਸ ਲਈ ਤੁਰੰਤ ਦਖਲ ਦੇ ਕੇ ਸਪਸ਼ਟ ਹੁਕਮ ਦਿਓ ਅਤੇ ਜ਼ਿਆਦਤੀਆਂ ਲਈ ਸਰਕਾਰ ਨੂੰ ਕਟਹਿਰੇ ਵਿੱਚ ਖੜ੍ਹਾ ਕਰਕੇ ਕਿਸਾਨਾਂ ਨੂੰ ਅਧਿਕਾਰੀ ਸੀ। ਜਿਹੜਾ ਡਰਾਫਟ ਪਾਲਿਸੀ ਭਾਰਤ ਸਰਕਾਰ ਨੇ ਭੇਜੀ ਹੈ, ਅਸੀਂ ਉਹਨੂੰ ਆਊਟਰਾਈਟਲੀ ਰਿਜੈਕਟ ਕੀਤਾ ਹੈ। ਅਸੀਂ ਕਿਹਾ ਵੀ ਇਹ ਸਰਕਾਰ ਦੀ, ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ। ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਹਾਂ, ਉਹਨਾਂ ਨੂੰ ਨਵੇਂ ਢੰਗ ਨਾਲ ਲਾਗੂ ਕਰਨ ਦੀ ਇਹ ਖੇਡ ਹੈ। ਜੇ ਇਹ ਲਾਗੂ ਕਰੋਗੇ ਤਾਂ ਅਸੀਂ ਪਹਿਲੇ ਨਾਲੋਂ ਵੱਡਾ ਅੰਦੋਲਨ ਕਰਾਂਗੇ। ਤੇ ਇਹਦੇ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ। ਸਾਰਿਆਂ ਦੇ ਕੰਸੈਂਸਸ ਇਹੋ ਸੀ ਵੀ ਸਾਰੀਆਂ ਜਥੇਬੰਦੀਆਂ ਨੇ ਇਹਦਾ ਡਟ ਕੇ ਵਿਰੋਧ ਕੀਤਾ ਤੇ ਮੰਤਰੀ ਜੀ ਨੇ ਭਰੋਸਾ ਦਿੱਤਾ ਵੀ ਅਸੀਂ ਪੋਜ਼ਿਟਿਵ ਰਿਸਪਾਂਸ ਦੇਵਾਂਗੇ। ਹਾਲੇ ਕੁਝ ਹੋਰ ਬੁੱਧੀਜੀਵੀਆਂ ਨੂੰ ਕੰਸਲਟ ਕਰਨਾ। ਅਸੀਂ ਪਹਿਲਾਂ ਆਫੀਸਰ ਦੀ ਰਾਏ ਲੈ ਲਈ ਤੇ ਅਸੀਂ ਤੁਹਾਡੇ ਨਾਲ ਹੋਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੈਂਬਲੀ ਦਾ ਇਜਲਾਸ ਬੁਲਾ ਕੇ ਇਹਨੂੰ ਪਾਲਿਸੀ ਨੂੰ ਰਿਜੈਕਟ ਕਰੋ।
ਆਲ ਪਾਰਟੀ ਮੀਟਿੰਗ ਦੀ ਵੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਮਸਲਾ ਬੜਾ ਵੱਡਾ ਹੈਗਾ।
ਨਹੀਂ, ਇਹ ਨਹੀਂ ਕੋਈ ਗੱਲ ਹੋਈ। ਉਹ ਅਸੀਂ ਉਹਨਾਂ ਨੂੰ ਕਿਹਾ ਸੀ ਅਸੈਂਬਲੀ 'ਚ ਇਹਨੂੰ ਰਿਜੈਕਟ ਕਰੋ, ਇਹ ਉਹਨਾਂ ਨੇ ਕਿਹਾ ਵੀ ਅਸੀਂ ਕਰਦੇ ਹਾਂ। ਇਹ ਹੁਣ ਮੈਂ
ਰਾਜੇਵਾਲ ਸਾਹਿਬ, ਤੁਹਾਨੂੰ ਉਹਦੀ ਕਿਹੜੀ ਮੱਦ ਤੇ ਲੱਗਦਾ ਜੀ? ਕਿਉਂਕਿ ਆਮ ਲੋਕਾਂ ਨੂੰ ਅਜੇ ਸਮਝ ਨਹੀਂ ਆ ਰਿਹਾ ਜੀ ਇਹ ਖੇਤੀ
ਇਹਦੇ ਕੀ
ਜਿਹੜੀ
ਖਰੜਾ ਕੀ ਹੈ।
ਲੂਪ ਕੀ ਹੈਗੇ ਕਿਸਾਨਾਂ?
ਡਰਾਫਟ ਪਾਲਿਸੀ ਹੈ ਮਾਰਕੀਟਿੰਗ ਦੀ, ਕਿਉਂਕਿ ਮਾਰਕੀਟਿੰਗ ਜਿਹੜਾ ਸਟੇਟ ਸਬਜੈਕਟ।